ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਐਨੀਮਲ ਆ, ਜਿਨ੍ਹਾਂ 'ਚ ਦੋ ਤੋਕੜ ਗੱਭਣ ਚੈੱਕ ਪਾਸ ਆ, ਇੱਕ ਗੱਭਣ ਮੱਝ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਮੇਰੀ ਸਪੈਸ਼ਲ ਬੇਨਤੀ ਹੈ, ਜਿਹੜਾ ਤੋਕੜ ਗੱਭਣ ਨਗ ਹੋਊਗਾ ਉਹ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਗੱਭਣ ਨਗ ਆਪਦਾ ਪਾਸ ਕਰਕੇ ਲੈ ਜਾਓ। ਆਜੋ ਜੀ।
ਵੀਰੇ ਓਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਹੈ ਜੀ, ਪਿੰਡ ਮਹਿਰੋਂ ਹੈ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 9814299923, 9814299923 ਵੀਰੇ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ?
ਤਿੰਨ ਨਗ ਆ ਵੀਰੇ ਆਪਣੇ ਕੋਲ।
ਹਾਂ, ਇਧਰੋਂ ਵੱਡੀ ਮੱਝ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਆ?
ਸੂਆ ਵੀਰੇ ਮਾਲਕਾਂ ਦੇ ਕਹਿਣ ਮੁਤਾਬਕ ਤੀਜਾ ਆਪਾਂ ਨੂੰ ਦੱਸਿਆ, ਕੋਈ ਜਿਹੜਾ ਮਰਜ਼ੀ ਸੂਆ ਮੰਨ ਲਵੇ।
ਠੀਕ ਆ।
ਆਪਾਂ ਪਹਿਲਾਂ ਕਹਿੰਦੇ ਹਰੇਕ ਵੀਡੀਓ 'ਚ ਆਪਾਂ ਮਾਲ ਜੋ ਲਿਆਉਂਦੇ ਆ ਹਨਾ, ਚਵਾਈ ਹਾਂ, ਜਿਹੜਾ ਮਰਜ਼ੀ ਮੰਨ ਲਏ।
ਠੀਕ ਹੈ ਜੀ, ਜਿਹੜਾ ਮਰਜ਼ੀ ਮੰਨ ਲਓ।
ਊਂ ਵੀਰੇ ਪਿੰਡੇ ਪੁੰਡੇ ਦੀ ਮੈਂਹ ਵੱਡੀ ਵੁੱਡੀ, ਸਿੰਗਾ ਸਿੰਘ ਚੰਗੀ ਬਥੇਰੀ ਹੈ।
ਕੱਦ ਵਜਨ ਦੀ ਪੂਰੀ ਚੰਗੀ।
ਹਾਂ, ਕੱਦ ਵਜਨ ਵਾਲੀ ਆ, ਚਵਾਈ ਰੂੰ ਵਰਗੀ ਆ ਵੱਡੇ ਬਾਈ।
ਠੀਕ ਆ।
ਹਾਂ, ਇਹ ਵੀਰੇ 6 ਮਹੀਨੇ ਤੋਂ ਉੱਪਰ ਗੱਭਣ ਆ।
ਕਿੰਨੇ ਸਮੇਂ ਦੀ ਗੱਭਣ ਆ? ਠੀਕ ਆ।
ਕੋਈ 10-15 ਦਿਨ ਵੱਧ ਘੱਟ ਡਾਕਟਰ ਕਹਦੇ, ਆਪਾਂ ਕਹਿ ਨਹੀਂ ਸਕਦੇ, ਆਪਾਂ ਨਹੀਂ ਚੈੱਕ ਕਰਾ ਕੇ ਲੈ ਕੇ ਵੀਰੇ, ਅਗਲੇ ਦੀ ਗਾਰੰਟੀ ਤੇ ਲਿਆਏ, ਅਗਲੇ ਨੇ ਕਰਾ ਕੇ ਲੈ ਜਾਣੀ ਜਿਹਨੂੰ ਦੇਣੀ ਹੈ।
ਠੀਕ ਹੈ ਵੀਰੇ, ਅਗਲੇ ਨੇ ਆਪਦਾ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਅਗਲੇ ਨੇ ਤਸੱਲੀ ਕਰਕੇ ਦੇਣੀ।
ਠੀਕ ਹੈ ਵੀਰੇ,
ਚਵਾਈ ਰੂੰ ਵਰਗੀ ਆ ਵੀਰੇ, ਦੁੱਧ 4 ਕਿਲੋ
ਦੋਨਾਂ ਟਾਈਮਾਂ ਦਾ। ਮਿਲਦੀ ਕਿਵੇਂ ਆ?
ਵੀਰੇ। ਹੁਣ ਤਾਂ ਆਪਣੇ ਕੋਲ ਆਈ ਆ, ਪਤਾ ਨਹੀਂ ਇਹਨੇ ਕਿਵੇਂ ਮਿਲਣਾ।
ਇਹ ਤਾਂ ਹੱਥ ਨੇ ਪਤਾ ਲੱਗੂ ਹਨਾ।
ਹਾਂ, ਹੱਥ ਨੇ ਪਤਾ ਲੱਗੂ, ਇਹ ਨਹੀਂ ਪਤਾ ਥਾਪੀ ਤੇ ਮਿਲੇ ਕਿ ਟੀਕੇ ਤੇ ਮਿਲੇ।
ਠੀਕ ਆ,
ਅਗਲੇ ਨੂੰ ਇਹੀ ਗੱਲ ਆਪਾਂ ਹੁਣ ਵੀ ਕਹਿੰਦੇ ਹਨਾ, ਐਵੇਂ ਆਪਾਂ ਕਹਿ ਦਈਏ ਬਾਈ ਥਾਪੀ ਤੇ ਚਵਾ ਕੇ ਦੇਵਾਂਗੇ, ਆਪਣੇ ਕੋਲ ਆਈ ਆ।
ਠੀਕ ਹੈ ਵੀਰੇ, ਸਹੀ ਗੱਲ। ਥਣਾਂ ਦੀ ਗਾਰੰਟੀ ਆ,
ਥਣਾਂ ਦੀ ਵੀਰੇ ਰੂੰ ਵਰਗੀ ਆ, ਡਾਂਗ ਵਰਗੀ, ਓਕੇ ਆ ਬਾਈ।
ਪਾਰ ਪਿੱਛੇ ਦੀ ਵੀ। ਠੀਕ ਹੈ ਵੀਰੇ, ਤੋਰ ਦੀ। ਕੱਦ ਕਾਠ ਫੁੱਲ ਚੰਗਾ, ਸਾਰੀ ਦੀ ਸਾਰੀ ਜੈਡ ਬਲੈਕ ਆ ਜੀ।
ਬਾਈ ਪਿੰਡਾ ਪੁੰਡਾ ਬਹੁਤ ਪਤਲਾ ਮੈਂ ਇਹਦਾ, ਮੂੰਹ ਮਾ ਬਾਈ ਵੇਖ ਲਾ ਯਾਰ।
ਹਾਂ, ਪਤਲਾ ਦੁੱਧ ਵਾਲਾ ਨਗ ਆ ਇਹ। 4 ਕਿਲੋ ਦੁੱਧ ਆ, 6 ਮਹੀਨਿਆਂ ਤੋਂ ਪਲੱਸ ਆ, ਤੁਸੀਂ 6 ਹੀ ਮੰਨ ਕੇ ਆਇਓ। ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ, ਸਪੈਸ਼ਲੀ ਬੇਨਤੀ ਆ, ਤੇ ਚਾਹੇ ਗੱਡੀ 'ਚ ਉਤਰਦੀ ਪਾਸ ਕਰ ਲਿਓ ਜੀ। ਬਾਕੀ ਜਿਹੜਾ ਨੈਟ ਦੁੱਧ ਤਿਆਰ ਹੋਊਗਾ 4 ਕਿਲੋ ਆ। ਬਾਈ ਕਹਿੰਦਾ ਤਾਜ਼ੇ ਹੀ ਨਗ ਆਏ ਆ ਜੀ, ਇਹ ਤਾਂ ਹੁਣ ਸ਼ਾਮ ਨੂੰ ਪਤਾ ਲੱਗੂ ਬਈ ਟੀਕੇ ਤੇ ਮਿਲਦੀ ਆ ਕਿ ਥਾਪੀ ਤੇ ਮਿਲਦੀ ਆ।
ਆਹ ਵੱਡੀ ਬੁੱਢੀ ਬਹੁਤ ਆ, ਮੈਂ ਨਹੀਂ ਗੱਲ ਕੋਈ ਛੋਟੀ ਨਹੀਂ ਗੀ।
4 ਕਿਲੋ ਦੁੱਧ ਆ, 6 ਤੋਂ ਪਲੱਸ ਗੱਭਣ ਚੈੱਕ ਪਾਸ ਆ।
ਸਿੰਘ ਸੁੰਗ ਬਹੁਤ ਚੰਗਾ ਬਾਈ ਦਾ,
ਕੱਦ ਕਾਠ ਬੇਲ ਫੇਸ ਕੁਆਲਿਟੀ ਸੋਹਣੀ, ਤੀਜੇ ਕੀ ਹੋਊ। ਬਾਕੀ ਤੁਸੀਂ ਆਪਦੀ ਜੱਜਮੈਂਟ ਆਪ ਕਰ ਲਿਓ ਜੀ।
ਸਿੰਘ ਸੁੰਗ ਮੂੰਹ ਤੋਂ ਦੱਸਦੀ ਹੋਈ ਆ ਬਾਈ।
ਸਹੀ ਗੱਲ ਆ ਜੀ, ਵਜਨ ਵਾਲੀ ਆ, ਵਜਨ ਤੇ ਬੇਲ ਵਾਲੀ ਆ।
ਪਿੰਡਾ ਪੁੰਡਾ ਵੀਰੇ ਬਹੁਤ ਚੰਗਾ ਜਾਮਣ ਵਰਗੀ ਤਾਂ।
ਵੇਲ ਆਮ ਮੱਝਾਂ ਨਾਲੋਂ ਪੂਰਾ ਜ਼ਿਆਦਾ ਹੀ ਆ ਜੀ। ਬਾਕੀ ਪਤਲੀ ਚਮੜੀ ਆ ਜੀ, ਸਾਰੀ ਦੀ ਸਾਰੀ ਜੈਡ ਬਲੈਕ ਆ। ਬਾਕੀ ਤੋਕੜ ਗੱਭਣ ਨਗ ਮਿਲਦਾ ਵੀ ਕਿੱਥੇ ਆ, ਤੁਹਾਨੂੰ ਵੀ ਪਤਾ ਵੀਰੇ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਮੋਟਾ ਥਣ ਲੱਗਿਆ ਵਾ ਪੂਰਾ। ਕਰੋ ਜੀ ਚੈੱਕ।
ਚਵਾਈ ਵੀਰੇ ਰੂੰ ਵਰਗੀ ਆ, ਮੋਟੀ ਮੋਟੀ ਧਾਰ।
ਠੀਕ ਹੈ ਵੀਰੇ, ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਜੀ ਇਹਦੇ?
ਵੀਰੇ ਜਾਇਜ਼ ਜੀ ਡਿਮਾਂਡ, ਜਮਾ ਜਾਇਜ਼ ਡਿਮਾਂਡ ਆ ਇਹਦੀ ਵੀਰੇ, ਭਾਵੇਂ ਕੱਟਿਆਂ ਵਾਲੇ ਵਾਲੇ ਮੁੱਲ ਹੀ ਆ ਬਈ, ਇਦੋਂ ਵੀ ਵੱਧ ਉਧਰ ਹੀ ਵਿਕਣ ਵਾਲੀ ਆ, ਵਜਨ ਵਾਲੀ ਮੈਂਹ ਹੈਗੀ ਆ।
ਠੀਕ ਆ, ਸਹੀ ਗੱਲ ਆ ਜੀ।
58,000 ਦੀ ਵੀਰੇ ਮੱਝ ਦੇ ਦੇ।
ਲਓ ਜੀ, ਆਫਰ ਹੀ ਆ, ਇੰਨੇ ਕੁ ਤਾਂ ਗਾਂ ਮਿਲਦੀ ਆ ਤੋਕੜ ਗੱਬਣ, ਬਾਈ ਨੇ ਤੁਹਾਨੂੰ ਮੱਝ ਦੇ ਦੇਣੀ ਆ।
ਪਰ ਇੱਕ ਗੱਲ ਆ ਵੱਡੇ ਬਾਈ, ਤਿਆਰ ਹੋਈ ਮੈਂਹ ਦਾ ਮੁੱਲ ਨਹੀਂਗਾ ਮਾਲਕ ਦੀ ਕਿਰਪਾ ਨਾਲ ਕੋਈ, ਇੰਨੀ ਚੰਗੀ ਆ, ਪਿੰਡੇ ਪੁੰਡੇ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ।
ਹਾਂਜੀ, ਸਹੀ ਗੱਲ ਹੈ ਜੀ। 58,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਜੀ। ਅੱਗੇ 2 ਨੰਬਰ ਨਾਲ ਅੱਗੇ ਦਾ ਸੂਆ ਕਿੰਨਵਾਂ ਜੀ?
ਵੀਰੇ ਇਹਦਾ ਸੂਆ ਦੂਜਾ ਦੱਸਿਆ ਮਾਲਕਾਂ ਨੇ, ਆਪਾਂ ਇਹ ਗੱਲ ਬਾਰ-ਬਾਰ ਅਗਲੇ ਨੂੰ ਕਹਿੰਦੇ, ਸੂਆ ਅਗਲਾ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਮੰਨ ਲਵੇ।
ਠੀਕ ਆ, ਠੀਕ ਆ। ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਵੀਰੇ 4 ਮਹੀਨਿਆਂ ਤੋਂ ਉੱਪਰ ਗੱਭਣ ਆ। ਇੱਕ ਗੱਲ ਹੋਰ ਆ, ਅਗਲਾ ਇੱਥੇ ਕੋਈ ਆ ਕੇ ਵੀਰ ਭਰਾ ਕਵੇ, ਇਹਦੀ ਧੱਕ ਵੀਰੇ ਸਾਰੇ ਲੇਵੇ ਦੀ ਅੱਗੇ ਆ, ਵੱਖੀ ਚੰਗੀ ਆ ਬਾਈ, ਗੱਲ ਪਹਿਲਾਂ ਜਿਹੜੀ ਸਹੀ ਹੋਵੇ।
ਅੱਗੇ ਹੀ ਆ ਸਾਰਾ। ਮੈਂ ਕਹਿਣ ਹੀ ਲੱਗਿਆ ਸੀਗਾ, ਸਾਰਾ ਹਵਾਨਾ ਵੀਰੇ ਅੱਗੇ ਹੀ ਪਿਆ, ਬੈਕ ਸਾਈਡ ਨੂੰ ਹੈ।
ਪਰ ਇੱਕ ਵੀਰੇ ਚਵਾਈ ਬਹੁਤ ਜ਼ਿਆਦਾ ਚੰਗੀ ਵੀਰੇ, 4 ਕਿਲੋ ਇਹਦੇ ਥੱਲੇ ਦੁੱਧ, 4 ਮਹੀਨੇ ਤੋਂ ਉੱਪਰ ਆ ਵੀਰੇ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ? ਕਿੰਨੇ ਸਮੇਂ ਦੀ ਗੱਭਣ? ਠੀਕ
ਕੋਈ 10-15 ਦਿਨ ਵੀਰੇ ਵੱਧ ਘੱਟ ਕਵੇ, ਆਪਾਂ ਵੀਰੇ ਅਗਲੇ ਕੋਲ ਲੈ ਕੇ ਆਉਂਦੇ, ਜਿਹਦੇ ਕੋਲ ਮਾਲ ਲਈਏ ਆਪਾਂ ਕਹਿੰਦਾ ਵੀਰੇ ਗਾਰੰਟੀ ਤੁਹਾਡੀ ਗੱਭਣ ਦੀ ਚਾਹੀਦੀ ਹੈ, ਵੱਧ ਘੱਟ ਦੇਣ ਦੀ ਨਹੀਂ ਕੋਈ ਚੱਕਰ।
ਠੀਕ ਹੈ ਜੀ, ਠੀਕ ਆ ਵੀਰੇ।
ਮੈਂਹ ਗੱਭਣ ਹੋਊਗੀ ਤਾਂ ਅਗਲਾ ਰੱਖੇ ਨਹੀਂ ਨਾ, ਨਹੀਂ ਬੱਚਾ ਹੈ ਨਹੀਂ।
ਤੇ ਬੱਚਾ ਤਾਂ ਹੈ ਨਹੀਂ? ਠੀਕ ਆ, ਇਹ ਵੀ ਰੱਬ ਆਸਰੇ ਮਿਲਦੀ ਆ, ਹੱਥ ਨਹੀਂ ਪਤਾ ਲੱਗਿਆ।
ਇਹ ਵੀ ਵੀਰੇ ਹੁਣ ਆਪਾਂ ਨੂੰ ਹੱਥ ਨਹੀਂ ਪਤਾ ਲੱਗੂ ਕਿਵੇਂ ਮਿਲਦੀ ਆਈਆਂ ਆਪਣੇ ਕੋਲ।
ਠੀਕ ਆ ਵੀਰੇ, ਤੋਰਦੀ ਵੀਰੇ ਨੇ ਇਹ ਪਹਿਲਾਂ ਹੀ ਦੱਸ ਦਿੰਦੇ ਆ ਵੀਰੇ, ਕਰਮ ਵਾਲੀ ਦੀ ਧੱਕ ਸਾਰੀ ਅੱਗੇ ਨੂੰ ਹੀ ਆ।
ਪਰ ਵੀਰੇ ਇੱਕ ਗੱਲ ਹੋਰ ਆ ਯਾਰ, ਇਹਦਾ ਮੁੱਲ ਕਰਮ ਵਾਲੀ ਦਾ ਆਪਾਂ ਦੋਨਾਂ ਦਾ ਇਹ ਕਰਨਾ ਵੀਰੇ, ਐ ਨਹੀਂ ਗੱਲ ਕੋਈ ਅਗਲਾ ਕਹਿ ਦਿੰਦਾ ਵੀ ਇਹ ਦੂਜੇ ਪਾਸੇ ਵੀ ਆਏ ਆ, ਉਹਨੇ ਮੁੱਲ ਕਰਨੇ ਆ ਵੀ ਆਪਾਂ ਭਾਵੇਂ ਗੱਭਣ ਵਾਲੇ ਮੁੱਲ ਹੋਰ ਦੱਸ ਚੈੱਕ ਪਾਸ ਦੋਨੇ ਹੀ ਆ ਭਰਾ।
ਹੂੰ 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 ਨਾ ਗੱਬਣ ਵਾਲੀ, ਸਹੀ। ਚੈੱਕ ਪਾਸ ਦੋਨੇ ਹੀ ਆ ਜੀ, ਸਹੀ ਗੱਲ ਆ। 4 ਕਿਲੋ ਦੁੱਧ ਆ ਤੇ 4 ਮਹੀਨਿਆਂ ਤੋਂ ਪਲੱਸ ਗੱਭਣ, ਚੈੱਕ ਪਾਸ ਆ। ਗੋਲ ਪਿੱਠ ਪੂੜਾ, ਵਜਨ ਵਜੂਦ ਵੀ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਹਵਾਨੇ ਦੀ ਧੱਕ ਸਾਰੀ ਅੱਗੇ ਨੂੰ ਹੀ ਆ।
ਵੀਰੇ ਵਜਨ ਵਜੂਦ ਫੁੱਲ ਹੀ ਆ ਬਾਈ।
ਫੇਰ ਦੱਸ ਦਿੰਨੇ ਆ। ਸਹੀ ਗੱਲ ਆ ਜੀ। ਤੁਸੀਂ ਬਾਈ ਦੇ ਘਰੇ ਮਿਲਕਿੰਗ ਕਰ ਸਕਦੇ ਹੁੰਦੇ ਆ ਤੇ ਆਪਦਾ ਡਾਕਟਰ ਸਾਹਿਬਾਨ ਲਿਆ ਸਕਦੇ ਹੁੰਦੇ ਆ ਤਸੱਲੀ ਵਾਸਤੇ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ, ਤੁਹਾਡਾ ਹੱਕ ਹੁੰਦਾ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਵੀਰੇ ਬਸ ਜਾਇਜ਼ ਹਾਂ ਨਾ ਹੀ ਆ ਵੀ ਆਫਰ ਵਾਲੇ ਕੰਮ ਆ ਇਹ ਵੀਰੇ, ਕੋਈ ਬਾਹਲਾ ਹੈ ਨਹੀਂ ਇਹਨਾਂ 'ਚ, ਅੱਡ ਲਾਲਚ ਵਾਲਾ ਕੰਮ ਨਹੀਂਗਾ, ਅਗਲੇ ਨੂੰ ਕਿਸੇ ਨੂੰ ਪਸ਼ੂ ਮਿਲ ਜੂ ਆਪਣੇ ਵਿਕ ਜਾਣੇ ਆ ਹਨਾ।
ਹਾਂਜੀ, ਸਹੀ ਗੱਲ ਹੈ ਜੀ।
ਵੀਰੇ 57,000 ਦੀ ਮੈਂਹ ਦੇ ਦਿਆਂਗੇ ਬਸ, ਮੁੱਲ ਜਮਾ ਜਾਇਜ਼ ਆ।
ਲਓ ਜੀ,
ਮੱਝਾਂ ਵੀਰੇ ਇੱਕ ਤੂੰ ਹੀ ਨਿੱਤ ਵੀਡੀਓ ਬਣਾਉਣਾ, ਛੋਟੀਆਂ ਨਹੀਂ ਗੀਆਂ, ਵਜਨ ਵਜੂਦ ਵਾਲੀਆਂ ਫੁੱਲ ਆ ਬਾਈ।
ਵਜਨ ਵਜੂਦ ਵਾਲੀ, ਸਹੀ ਗੱਲ ਹੈ ਜੀ। ਅੱਗੇ ਆ ਗਈ 3 ਨੰਬਰ ਮੱਝ,
3 ਨੰਬਰ ਵੀਰੇ ਸੂਣ ਵਾਲੀ ਮੱਝ ਆ, 5 ਦਿਨ ਲੈ ਜੇ ਹਫਤਾ ਲੈ ਜੇ ਉਹ ਗੱਲ ਵੱਖਰੀ ਆ, ਪਰ ਇਹ ਦੱਸ ਕੇ ਦੇਣੀ ਆ, ਆਪਾਂ ਤੋਕੜਾਂ ਦੇ ਮੁੱਲ 'ਚ ਇਹ ਦੇਣੀ ਆ। ਇੱਧਰਲੇ ਮਗਰਲੇ ਥਾਣ 'ਚ ਵੀਰੇ 2 ਸ਼ਰਾਕ, ਹਾਂ 2 ਧਾਰਾਂ ਪੈਣਗੀਆਂ ਵੀਰੇ।
ਸਰਾਖ ਦੋ ਦੋ ਧਾਰਾਂ ਪੈਣਗੀਆਂ।
ਅਗਲਾ ਗੱਭਣ ਆਪਾਂ ਨਾ ਵੀ ਦੱਸ ਕੇ ਦਈਏ, ਮੰਨ ਲਾ ਪਾਸ ਕਰ ਲੂਗਾ, ਸੂਈ ਤੇ ਅਗਲਾ ਗਾਲਾਂ ਕੱਢੇ ਫਾਇਦਾ ਕੋਈ ਨਹੀਂ।
ਹਾਂ, ਹੂੰ, ਉਹਦੇ ਫਾਇਦਾ।
ਆਪਾਂ ਵੇਖ ਕੇ ਲਈ ਆ, ਵੇਖ ਕੇ ਦੱਸ ਕੇ ਦੇਣੀ।
ਠੀਕ ਆ।
ਦੂਜੀ ਵੀਰੇ ਇਹ ਚਾਰ ਦੰਦ ਆ ਮੂੰਹ।
ਅੱਛਾ, ਚਾਰ ਦੰਦ ਆ।
ਹਾਂ ਸਿੱਧੀ ਹਾਂ ਗੱਲ ਵੀਰੇ ਦੱਸੀ ਐ ਚੰਗੀ ਹੁੰਦੀ, ਇੱਥੇ ਕੋਈ ਵੀਰ ਭਰਾ ਚੱਲ ਕੇ ਆ ਜੇ ਜਾਂ ਕੋਈ ਊਂ ਮੰਗਾ ਲੇ, ਉਹਦਾ ਸਵਾਦ ਨਹੀਂ ਬਾਈ।
ਠੀਕ ਹੈ, ਸਵਾਦ ਨਹੀਂ ਆਉਂਦਾ।
ਗੱਲ ਕਹੀ ਹੋਵੇ ਬਾਈ ਸਵਾਦ। ਮੈਂ ਇੱਕ ਗੱਲ ਹੈਗੀ ਆ ਬਾਈ, ਉਹੀ ਬਾਈ ਸਿਆਣਾ ਕੋਲੇ ਖੜਾ ਕਿਸੇ ਪਾਸੋਂ ਕਹਦੇ ਵੀ ਕੋਈ ਖੋਲਾ ਲੱਗਦੀ ਆ, ਝੋਟੀ ਮੈਂ ਹੀ ਲੱਗਦੀ ਆ।
ਹੂੰ, ਨਾ ਜੀ ਨਾ, ਝੋਟੀ ਮੈਂ ਹੀ।
ਕੋਈ ਇਹ ਗੱਲ ਨਾ ਵੀ ਦੱਸੀ ਹੈ ਬਾਈ, ਏਡੀ ਗੱਲ ਨਹੀਂ ਗੀ, ਪਰ ਦੱਸਿਆ ਚੰਗਾ ਬਾਈ।
ਸਹੀ ਗੱਲ ਹੈ ਜੀ।
ਕੋਈ ਇੱਥੇ ਕੋਲੇ ਆ ਕੇ ਕਵੇ ਜਾਂ ਕੋਈ ਮੰਗਾ ਲੇ ਅਗਲਾ ਉੱਥੇ ਕਵੇ, ਇਸ ਗੱਲ ਦਾ ਆਪਾਂ ਲਾਂਭਾ ਨਹੀਂ ਲੈਣਾ ਭਰਾ।
ਹਾਂਜੀ,
ਤੇ ਪਰ ਉਹ ਚਾਰੇ ਥਣ ਬਾਈ ਰੂੰ ਵਰਗੀ ਧਾਰ ਆ, ਲੇਵਾ ਲੂਵਾ ਐਨ ਗੋਲ ਪਿਆ ਤੇ।
ਇਹਦਾ ਫਾਇਦਾ ਨਹੀਂ ਕੋਈ। ਠੀਕ ਹੈ ਵੀਰੇ, ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ। ਕਿੰਨਾ ਬਾਜੂ ਵੀਰੇ ਦੁੱਧ ਕਰਮ ਵਾਲੀ
ਯਾਰ ਦੁੱਧ ਵੀਰੇ 8-10 ਕਿਲੋ ਆਰਾਮ ਨਾਲ ਹੀ ਦੇ ਦੇਣਾ, ਬਾਹਲਾ ਨਹੀਂ ਆਪਾਂ 12-13 ਕਿਲੋ ਨਹੀਂ ਕਹਿੰਦੇ ਵਿੱਚ ਦੇ ਹਿਸਾਬ ਨਾਲ, ਪਰ ਇਹਦਾ ਮੁੱਲ ਵੀ ਤੋਕੜ ਵਾਲਾ ਹੀ ਆ ਬਾਈ।
ਆਰਾਮ ਨਾਲ? ਕਿੰਨਾ ਜੀ?
ਇਹ ਵੀ ਭਰਾ 58,000 ਦੀ ਦੇ ਦੇ, ਆਫਰ ਹੀ ਆ ਬਾਈ, ਮੁੱਲ ਨਿੱਕੇ ਨਿੱਕੇ ਹੀ ਆ, ਜਿਹੜਾ ਨਹੀਂ ਵੀ ਲੈ ਸਕਦਾ ਉਹ ਵੀ ਮੈਂ ਅੱਜ ਬਾਈ ਲੈ ਸਕਦਾ।
ਆਫਰ ਹੀ ਹੈ ਜਿਹੜਾ ਤੋਰ ਦੇ ਜੀ। 50-55 ਹਜ਼ਾਰ ਦੀ ਤਾਂ ਤੁਹਾਨੂੰ ਗਾਂ ਮਿਲਦੀ ਆ।
ਬਾਕੀ ਵੀਰੇ ਇੱਕ ਗੱਲ ਆ, ਹਰੇਕ ਹੁਣ ਇਹ ਮੁੱਲ ਹੈ ਨਹੀਂ ਕਿਤੇ ਵੀ, ਹਰੇਕ ਸਿਆਣਾ ਬਾਈ, ਤੋਕੜ ਜਿਹੜੀ ਬੱਚਾ ਵੀ ਹੈ ਨਹੀਂ, ਗੱਭਣ ਵੀ ਹੈ ਨਹੀਂ, ਦੁੱਧ ਵੀ ਹੈ ਨਹੀਂ ਬਾਈ, ਉਹ ਇੰਨੇ ਦੀ ਮੈਂ ਆ।
ਹਰੇਕ ਸਿਆਣਾ ਜਦ ਭਲਾ ਕੁਛ ਵੀ ਨਾ ਹੋਵੇ, ਇਦੋਂ ਬਾਹਰ ਦੀ ਆ।
ਹਾਂ ਪਰ ਆਪਾਂ ਨੂੰ ਮਿਲੀ ਵੀਰੇ ਤੇਰੇ ਸਾਹਮਣੇ ਰਗੜ ਰਗੜ ਪੱਠੇ ਸਿੱਟਦੀ ਆ, ਐਨ ਘਾਣ ਵਰਗੀ ਝੋਟੀ ਪਈ ਆ, ਪਰ ਆਪਾਂ ਬਾਈ ਦੱਸ ਕੇ ਦੇਣੀ ਆ, ਐਵੇਂ ਕੱਲ ਨੂੰ ਫਾਇਦਾ ਨਹੀਂ ਬਾਈ ਯਾਰ।
ਹਾਂ, ਦੱਸ ਕੇ ਦੇਣੀ।
ਕੋਈ ਕੁਛ ਕਹੀ ਜਾਵੇ ਆਪਾਂ ਨੂੰ, ਆਪਾਂ ਆਪਦੇ ਵੱਲੋਂ ਕਿਸੇ ਨਾਲ ਮਾੜੀ ਕਰਕੇ ਖੁਸ਼ ਨਹੀਂ, ਠੀਕ ਹੈ ਨਾ।
ਸਹੀ ਗੱਲ ਹੈ ਜੀ। ਚਲੋ ਉਹ ਤਾਂ ਹਰੇਕ ਪਰ
ਅਗਲਾ ਨਹੀਂ ਵੈਸੇ ਗੱਲ ਕਰਦਾ ਲੈ, ਵਪਾਰੀਆਂ ਨੂੰ ਨਿੰਦਣ ਨਾਲੋਂ ਕੋਈ ਅਗਲਾ ਨਹੀਂ ਛੱਡਦਾ ਬਾਈ, ਤੇ ਪਰ ਆਪਾਂ ਕੋਈ ਗਲਤ ਗੱਲ ਕਹਿ ਕੇ
ਮੇਰੇ ਹਿਸਾਬ ਨਾਲ ਤਾਂ 58,000 ਚ ਮੱਝਾਂ ਮਿਲਣੀਆਂ ਮੁਸ਼ਕਲ ਆ, ਉਹ ਵੀ ਗੱਭਣ। ਤਿਆਰ ਹੀ ਮੰਨ ਕੇ ਆਇਓ ਤੁਸੀਂ ਬਈ, ਤਿਆਰ ਹੀ ਆ, ਇੱਕ ਦੋ ਪੰਜ ਚਾਰ ਦਿਨ ਲਿਜਾ ਵੀ ਸਕਦੀ ਆ, ਪਰ ਫਾਇਦਾ ਹੀ ਹੋਣਾ ਜੇ 5-4 ਦਿਨ ਲੈ ਜੂਗੀ, ਨੁਕਸਾਨ ਤਾਂ ਉਹਦਾ ਹੋਣਾ।
ਬਰੇ ਐ ਨੀ ਇਹ ਝੋਟੀਆਂ ਵਰਗੀ ਪਈ ਆ, ਸਿੰਗ ਸੁੰਗ ਗੋਲ ਆ, ਘਾਣ ਵਰਗੀ ਪਈ ਸਾਰੇ ਪਾਸੇ ਬਾਈ, ਪਿੰਡਾ ਪੁੰਡਾ ਵੇ ਬਾਈ, ਐਵੇਂ ਐਨ ਸਾਰਾ ਫੁੱਲ ਖਰਾ ਬਾਈ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ। ਬਾਕੀ ਵਜਨ ਵਜੂਦ ਵੀ ਪੂਰਾ ਚੰਗਾ, ਲੈ ਚੱਲਿਓ ਜੀ।
ਤੂੰ ਵੀ ਬਾਈ ਵੇ। ਹਾਂ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੂਟ ਸ਼ੰਕ ਭੂਰਾ ਵੀ ਨਹੀਂ। ਇੱਕ ਪਹਿਲਾਂ ਦੱਸ ਦਿੰਨੇ ਆ ਵੀਰੇ, ਥਣ ਇੱਕ ਚੋਂ ਦੋ ਸਰਾਕ ਆ, ਜਾਣੀ ਦੋ ਧਾਰਾਂ ਪੈਂਦੀਆਂ ਨੇ।
ਥਣ ਵੀਰੇ ਚਾਰੇ ਸਹੀ ਆ, ਥਣ ਕੋਈ ਨਹੀਂ ਵੀ ਐ ਕੋਈ ਘੱਟ ਵੱਧ ਆ ਜਾਂ ਕੋਈ ਕੁਛ ਆ, ਪਰ ਦੱਸੀ ਚੰਗੀ ਆ ਯਾਰ ਬਾਈ ਗੱਲ।
ਠੀਕ ਆ ਵੀਰੇ, ਠੀਕ ਆ,
ਗੱਭਣ ਮੱਝ ਆ, ਐ ਵੀ ਪਾਸ ਹੋ ਜਾਊਗੀ ਜਾਂ ਕੋਈ ਨਾ ਕਰੂਗਾ ਬੰਦਾ, ਕੋਈ ਇਹ ਜੇ ਵੀ ਬਥੇਰੇ ਆ ਬਾਈ, ਪਰ ਆਪਾਂ ਦੱਸ ਕੇ ਚੰਗੀ ਬਈ, ਆਪਾਂ ਸੁਆ ਕੇ ਅਗਲੇ ਘਰੇ ਗਾਲਾਂ ਲਈਏ, ਇਹ ਕੰਮ ਫਾਇਦਾ ਨਹੀਂ ਉਹਦਾ।
ਸਹੀ ਗੱਲ ਆ ਜੀ, ਉਹਦਾ ਫਾਇਦਾ ਨਹੀਂ ਜੀ। ਸਹੀ ਗੱਲ ਹੈ
ਕੋਈ ਵੀਰੇ ਵੱਟੇ ਵਾਲੀ ਗੱਲ ਨਹੀਂ, ਬੱਚੇ ਨੂੰ ਪਿਆ ਦੇ ਤਾਂ ਪਿਆ ਦੇ, ਐ ਮੁੱਠੀ ਨਾਲ ਚੋਲਾ ਤਾਂ ਵੀ ਕੋਈ ਵੱਟਾ ਵਾਲਾ ਗੱਲ ਨਹੀਂ, ਪਰ ਆਪਾਂ ਵੇਖ ਕੇ ਲਈ ਆ ਬਈ, ਆਪਾਂ ਕੋਈ ਨਹੀਂ ਕਹਿਣਾ ਫਸ ਗਏ ਜਾਂ ਕਰ ਗਏ, ਅਗਲੇ ਦੇ ਘਰੋਂ ਤੇ ਦੱਸ ਕੇ ਗਏ।
ਹਾਂਜੀ। ਠੀਕ ਹੈ ਵੀਰੇ।
ਹਾਂ ਪਰ ਬਾਈ ਇੱਕ ਗੱਲ ਆ, ਮੈਂ ਵੀ 75,000 ਦੀ ਆ, ਜਿਹੜੀਆਂ ਗੱਲਾਂ ਤੋਂ ਦੱਸਤੀਆਂ ਠੀਕ ਆ, ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇਈ ਜਾਂਦੇ ਆ, ਤੇ ਪਰ ਇਦੂ ਘੱਟ ਵਾਲਾ ਭਰਾ ਵੀਰੇ ਕੋਈ ਫੋਨ ਨਹੀਂ।
ਬਾਕੀ ਜਿਹਨੂੰ ਨਗ ਹਾਂਜੀ, ਹਾਂ, ਸਹੀ ਗੱਲ ਆ ਜੀ, ਕੋਈ ਸੌਦੇਬਾਜ਼ੀ ਚ ਨਾ ਪਵੇ।
ਹਾਂ।
ਠੀਕ ਹੈ ਵੀਰੇ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।